ਇੰਨੀਆਂ ਫਿਲਮਾਂ ਕਰ ਲਈਆਂ, ਸੌ ਪਲੱਸ ਮੈਨੂੰ ਲੱਗਦਾ ਸੌ ਕੁ ਹੋ ਗਿਆ ਹੋਣਗੀਆਂ। ਜੇ ਇੱਕ ਅੱਧੀ ਫਿਲਮ ਤੇ ਆਪਾਂ ਪੁਆਇੰਟ ਆਊਟ ਕਰ ਵੀ ਦਈਏ ਕਿ ਡਬਲ ਮੀਨਿੰਗ ਹੈ, ਦੋ ਚ ਹੋ ਜਾਣ, ਤਾਂ ਜਿਹੜੀ ਬਾਕੀ ਅਠਾਨਵੇਂ ਫਿਲਮਾਂ ਆਪਾਂ ਉਹਨਾਂ ਦੀ ਜੋ ਦੇਣ ਹੈ ਸਾਡੇ ਸਿਨੇਮਾ ਨੂੰ, ਅਸੀਂ ਬਿਲਕੁਲ ਵੀ ਕੋਈ ਵੀ ਇਸ ਚੀਜ਼ ਤੋਂ ਅਸੀਂ ਬਹੁਤ, ਸਾਡੇ ਲਈ ਬਹੁਤ ਮਾੜਾ ਹੋਊਗਾ ਜੇ ਆਪਾਂ ਇੱਦਾਂ ਦੀ ਗੱਲ ਕਹੀਏ। ਜੋ ਗਿੱਪੀ ਭਾਜੀ ਨੇ ਦਿੱਤਾ ਹੈ ਸਿਨੇਮਾ ਨੂੰ, ਸੱਭਿਆਚਾਰ ਨੂੰ ਵੀ, ਅਰਦਾਸ ਫਿਲਮ ਗਿੱਪੀ ਭਾਜੀ ਦੀ ਆਪਣੀ ਹੈ, ਉਹਨਾਂ ਦੇ ਲਿਖੀ ਵੀ ਮੈਨੂੰ ਲੱਗਦਾ ਆਪ ਹੈ, ਡਾਇਰੈਕਟ ਵੀ ਕੀਤੀ ਹੈ, ਤਾਂ ਉਹ ਤੋਂ ਵੱਡੀ ਫਿਲਮ ਇਸ ਟਾਈਮ ਜੇ ਅਸੀਂ ਇੱਕ ਸਿਰਫ ਸਾਡੇ Punjab ਦੀ ਧਰਮ ਦੀ ਗੱਲ ਮੈਂ ਨਾ ਵੀ ਕਰਾਂ, Punjab ਲਈ ਉਸ ਤੋਂ ਵੱਡੀ ਫਿਲਮ ਮੈਂ ਤਾਂ ਨਹੀਂ ਦੇਖੀ ਫਿਲਹਾਲ ਦੇ ਟਾਈਮ 'ਚ। ਸੋ ਮੈਂ ਇਸ ਚੀਜ਼ ਤੋਂ ਸਹਿਮਤ ਨਹੀਂ ਹਾਂ। ਇੱਕ ਦੋ ਫਿਲਮਾਂ ਮੈਂ ਪਹਿਲਾਂ ਹੀ ਕਿਹਾ, ਪਚਾਨਵੇਂ ਪਰਸੈਂਟ ਸਾਡਾ ਸਿਨੇਮਾ ਓਵਰਆਲ ਸੱਭਿਆਚਾਰਕ ਹੀ ਹੈ। ਜਿਵੇਂ ਹਰ ਸਿਨੇਮਾ ਦੀ ਗੱਲ ਕਰਦੇ ਨਾ ਜੀ, ਆਪਾਂ ਸਾਊਥ ਦੇ ਸਿਨੇਮਾ ਦੀ ਗੱਲ ਕਰਦੇ ਹਾਂ, ਬਾਲੀਵੁੱਡ ਦੀ ਗੱਲਾਂ ਕਰਦੇ, ਸਾਡੇ ਬਾਲੀਵੁੱਡ ਦੀ ਖਾਸੀਅਤ ਮੈਂ ਇਸੇ ਕਰਕੇ ਕਿਹਾ ਕਿ ਨੱਬੇ ਪਚਾਨਵੇਂ ਪਰਸੈਂਟ ਜੋ ਫਿਲਮ ਦਾ ਇੱਕ ਮਜ਼ਾ ਹੁੰਦਾ, ਇੱਕ ਫਲੇਵਰ ਹੁੰਦਾ, ਉਹ ਫੈਮਿਲੀ ਫਿਲਮ ਦਾ Punjab ਦਾ। ਕੋਈ ਵੀ ਚੀਜ਼ ਹੈ ਸਾਡੇ Punjab 'ਚ, ਅਸੀਂ ਜਾਣੇ ਹੀ ਪਰਿਵਾਰਾਂ ਲਈ ਜਾਂਦੇ ਹਾਂ ਕਿ ਜੁਆਇੰਟ ਫੈਮਲੀਆਂ ਨੇ, ਵੱਡੇ ਵੱਡੇ ਪਰਿਵਾਰ ਦੀਆਂ ਚੀਜ਼ਾਂ ਹੈਗੀਆਂ ਹਜੇ ਵੀ। ਸੋ ਮੈਨੂੰ ਇਹ ਲੱਗਦਾ ਕਿ ਜੇ ਆਪਾਂ ਇੱਕ ਅੱਧੀ ਫਿਲਮ ਡਬਲ ਮੀਨਿੰਗ ਵਾਲੀ ਕਹਿ ਦਈਏ ਜਾਂ ਕੁਛ ਕਹਿ ਦਈਏ, ਉਹ ਬਹੁਤ ਇੱਕ ਛੋਟੀ ਫਿਲਮ ਜਾਂ ਛੋਟਾ ਇੱਕ ਪਰਸੈਂਟੇਜ ਹੈ, ਜਿਹੜਾ ਉਹਨਾਂ ਦਾ ਬਾਕੀ ਕੰਮ ਹੈ ਉਹ ਆਪਾਂ ਸਾਰੇ ਜਾਣਦੇ ਹਾਂ।